ਤੇ ਅਗਲੀ ਖਬਰ ਆ ਰਹੀ ਹੈ ਜੀ ਰੋਪੜ ਤੋਂ, ਜਿੱਥੇ ਇੱਕ ਚੋਰ ਨੇ ਇੱਕੋ ਦੁਕਾਨ ਦੇ ਵਿੱਚ ਦੋ ਦਿਨਾਂ ਵਿੱਚ ਦੋ ਵਾਰ ਚੋਰੀ ਕੀਤੀ। ਅਸੀਂ ਇਸ ਕੇਸ ਦੇ ਵੱਖ-ਵੱਖ ਪੱਖਾਂ ਨਾਲ ਗੱਲ ਕੀਤੀ ਹੈ ਤੇ ਪੇਸ਼ ਹੈ ਇੱਕ ਰਿਪੋਰਟ। ਹੁਣ ਅਸੀਂ ਆਏ ਹਾਂ ਉਸ ਦੁਕਾਨਦਾਰ ਦੇ ਕੋਲ ਜਿੱਥੇ ਲਗਾਤਾਰ ਦੋ ਦਿਨਾਂ ਵਿੱਚ ਦੋ ਵਾਰ ਚੋਰੀ ਹੋਈ ਹੈ। ਹਾਂਜੀ, ਕੀ ਹੋਇਆ ਜੀ?
ਸਰ ਜੀ, ਪਹਿਲੀ ਰਾਤ ਚੋਰ ਇਹ ਪੀਲਾ ਸੂਟ ਚੋਰੀ ਕਰਕੇ ਗਿਆ। ਅਗਲੀ ਰਾਤ ਇਹ ਪੀਲਾ ਸੂਟ ਰੱਖ ਕੇ ਚੋਰ ਉਹ ਨੀਲਾ ਸੂਟ ਲੈ ਗਿਆ।
ਫਿਰ ਉਹ ਨੀਲਾ ਸੂਟ ਬਰਾਮਦ ਹੋਇਆ ਜੀ?
ਨਹੀਂ ਜੀ, ਕਿੱਥੇ, ਮੈਂ ਉਹ ਘਰ ਵਾਲੀ ਨੂੰ ਗਿਫਟ ਦੇਣਾ ਸੀਗਾ। ਮੈਨੂੰ ਤਾਂ ਕੱਲ ਰਾਤ ਦੀ ਰੋਟੀ ਨਹੀਂ ਮਿਲੀ ਜੀ।
ਮੈਨੂੰ ਲੱਗਦਾ ਹੈ ਦੁਕਾਨਦਾਰ ਦਾ ਦਿਮਾਗੀ ਸੰਤੁਲਨ ਖਰਾਬ ਹੋਇਆ ਹੈ। ਹੁਣ ਅਸੀਂ ਆਏ ਹਾਂ ਉਸ ਚੋਰ ਦੇ ਕੋਲ ਜਿਹਨੇ ਇੱਕੋ ਦੁਕਾਨ 'ਚ ਦੋ ਵਾਰ ਚੋਰੀ ਕੀਤੀ ਹੈ। ਹਾਂ ਬਈ, ਕੀ ਮਸਲਾ ਹੈ?
ਸਾਹਿਬ ਜੀ, ਉਹ ਤਾਂ ਮੇਰਾ ਏਰੀਆ ਨਹੀਂ ਹੈ ਜਿੱਥੇ ਮੈਂ ਚੋਰੀ ਗਿਆ। ਜਨਾਬ ਨੂੰ ਸਾਰਾ ਪਤਾ ਹੈ ਜੀ।
ਜਨਾਬ ਨੂੰ ਕਿੱਦਾਂ ਪਤਾ ਓਏ?
ਤੁਸੀਂ ਮੇਰੀ ਗੱਲ ਸੁਣੋ ਜੀ। ਪਹਿਲੀ ਵਾਰ ਜਦੋਂ ਮੈਂ ਚੋਰੀ ਕਰਨ ਗਿਆ, ਮੈਂ ਪਲਾਜੋ ਸੂਟ ਚੋਰੀ ਕਰਕੇ ਲਿਆਇਆ ਜੀ।
ਘਰ ਵਾਲੀ ਨੇ ਮੈਨੂੰ ਬਹੁਤ ਕੁੱਟਿਆ ਜੀ। ਫਿਰ ਦੁਬਾਰਾ ਮੈਨੂੰ ਸ਼ਰਾਰਾ ਸੂਟ ਚੋਰੀ ਕਰਨ ਲਈ ਫੇਰ ਜਾਣਾ ਪਿਆ ਜੀ। ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਫੜ ਲਿਆ ਜੀ।
ਅ, ਫਿਰ ਉਹ ਸ਼ਰਾਰਾ ਸੂਟ ਕਿੱਥੇ ਹੈ?
ਉਹ ਭਰਜਾਈ ਨੂੰ ਦੇਤਾ ਜੀ। ਕਾਨੂੰਨ ਨਾਲ ਮਜ਼ਾਕ। ਉਹ ਨਹੀਂ ਜੀ, ਨਹੀਂ, ਉਹ ਨਹੀਂ ਜੀ, ਆ, ਨਹੀਂ ਜੀ।
ਇਸ ਮੁੱਦੇ ਦੀ ਹੋਰ ਜਾਣਕਾਰੀ ਲਈ ਅਸੀਂ ਡਾਕਟਰ ਅਮਰਜੀਤ ਕੋਲ ਆਏ ਹਾਂ, ਜੋ ਪੰਜਾਬ ਸਰਕਾਰ ਦੇ ਆਰਥਿਕ ਸਲਾਹਕਾਰ ਨੇ। ਡਾਕਟਰ ਸਾਹਿਬ, ਤੁਹਾਡਾ ਕੀ ਕਹਿਣਾ ਹੈ?
ਲੇਡੀਜ਼ ਦੇ ਕੰਟਰੋਲ ਦਾ ਬੰਦਿਆਂ ਦੇ ਰੋਜ਼ਗਾਰ ਦੇ ਉੱਤੇ ਬਹੁਤ ਅਸਰ ਪੈਂਦਾ ਹੈ। ਅਸੀਂ ਇਸ ਮੁੱਦੇ ਨੂੰ ਸੈਂਟਰ ਗਵਰਨਮੈਂਟ ਦੇ ਕੋਲ ਉਠਾਇਆ ਹੈ ਅਤੇ ਉਹਨਾਂ ਨੇ ਇਸ ਦੀ ਹੋਰ ਖੋਜਬੀਨ ਵਾਸਤੇ ਇਸ ਨੂੰ ਆਈਐਮਐਫ ਤੱਕ ਲੈ ਕੇ ਗਏ ਨੇ।
ਧੰਨਵਾਦ ਡਾਕਟਰ ਸਾਹਿਬ, ਤੁਸੀਂ ਅੱਠ ਵਜੇ ਰਾਤ ਦੇ ਸਾਨੂੰ ਟਾਈਮ ਦਿੱਤਾ ਹੈ।
ਅੱਠ ਵੱਜ ਗਏ?
ਹਾਂਜੀ।
ਉਹ ਮੈਂ ਧਨੀਆ ਲੈ ਕੇ ਜਾਣਾ ਯਾਰ।
ਆਈਐਮਐਫ ਨੇ ਇਸ ਮੁੱਦੇ ਦਾ ਗੰਭੀਰ ਨੋਟਿਸ ਲਿਆ ਹੈ ਤੇ ਵਰਲਡ ਬੈਂਕ ਨੇ ਭਾਰਤ ਸਰਕਾਰ ਨੂੰ ਇਹ ਹਦਾਇਤ ਦਿੱਤੀ ਹੈ ਕਿ ਉਹ ਯਕੀਨੀ ਬਣਾਉਣ ਕਿ ਭਾਰਤੀ ਮਹਿਲਾਵਾਂ ਬੰਦਿਆਂ ਦੇ ਰੋਜ਼ਗਾਰ ਦੇ ਵਿੱਚ ਘੱਟ ਤੋਂ ਘੱਟ ਦਖਲ ਦੇਣ। ਨੋਬਲ ਪ੍ਰਾਈਜ਼ ਵਿਜੇਤਾ ਬਲਦੇਵ ਡੇਵਿਡਸਨ ਨੇ ਕਿਹਾ ਹੈ ਕਿ ਹਰ ਦਸ ਵਿੱਚੋਂ ਅੱਠ ਭਾਰਤੀ ਮਹਿਲਾਵਾਂ ਆਪਣੇ ਪਤੀ ਦੀ ਤਨਖਾਹ ਨੂੰ ਲੈ ਕੇ ਸ਼ੱਕ ਰੱਖਦੀਆਂ ਨੇ। ਤੇ ਇਹ ਸੀ ਜੀ ਸਾਡੀ ਸਪੈਸ਼ਲ ਰਿਪੋਰਟ। ਤੁਸੀਂ ਦੇਖ ਰਹੇ ਸੀ ਬੁੱਗ ਟੀਵੀ। ਸਤਿ ਸ਼੍ਰੀ ਅਕਾਲ।